YouTube ਦੇ ਉੱਪਰ ਤੁਹਾਨੂੰ ਇਨਫੋਰਮੇਸ਼ਨਲ ਵੀਡੀਓਜ਼ ਤਾਂ ਬਹੁਤ ਮਿਲ ਜਾਣਗੀਆਂ, ਪਰ ਇਹ ਵੀਡੀਓ ਉਹਨਾਂ ਸਭ ਤੋਂ ਅਲੱਗ ਰਹੂਗੀ ਜੀ। ਕਦੇ PSPCL ਇਹੀ ਭੁੱਲ ਜਾਂਦਾ ਹੈ ਕਿ ਰੋਲ ਨੰਬਰ 16 ਡਿਜਿਟ ਦਾ ਇਸ਼ੂ ਕੀਤਾ ਹੈ ਜਾਂ 15 ਡਿਜਿਟ ਦਾ। ਕਦੇ PSPCL paper ਦੇ ਵਿੱਚ 20 ਨੰਬਰ ਦੀ ਪੰਜਾਬੀ ਹੀ ਪਾਉਣੀ ਭੁੱਲ ਜਾਂਦਾ ਹੈ। ਤਿੰਨ ਪੇਪਰ ਲਗਾਤਾਰ ਰੱਖ ਦਿੱਤੇ ਗਏ ਹਨ, ਵਿੱਚ ਇੱਕ ਵੀ ਦਿਨ ਦਾ ਗੈਪ ਨਹੀਂ ਰੱਖਿਆ ਗਿਆ। ਚਲ ਕੀ ਗੱਲ, ਕੰਡਕਟਿੰਗ ਏਜੰਸੀ ਕੋਲ ਇੰਨਾ ਵੀ ਟਾਈਮ ਨਹੀਂ ਸੀ ਕਿ ਲਿਸਟ ਪ੍ਰੋਪਰ ਚੈੱਕ ਕਰਕੇ ਸਿਟੀਜ਼ ਅਲਾਟ ਕਰ ਦਿੰਦੇ? ਪਹਿਲਾਂ PSPCL 2 ਤੋਂ 3 ਸਾਲ ਬਾਅਦ ਤਾਂ ਪੋਸਟ ਕੱਢਦਾ ਹੈ, ਤਾਂ ਇੱਕੋ ਕੈਂਡੀਡੇਟ ਤੋਂ ਕਰੀਬ ਤੋਂ ਕਰੀਬ 7 ਤੋਂ 8 ਹਜ਼ਾਰ ਰੁਪਇਆ ਜਮ੍ਹਾਂ ਕਰਵਾ ਲਿੱਤਾ ਜਾਂਦਾ ਹੈ। ਹਾਂਜੀ ਸਾਥੀਓ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ELECTRIC STAR ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ PSPCL ਦੇ ਕੁਝ ਖਾਮੀਆਂ ਦੀ ਗੱਲ ਕਰਾਂਗੇ। YouTube ਦੇ ਉੱਪਰ ਤੁਹਾਨੂੰ ਇਨਫੋਰਮੇਸ਼ਨਲ ਵੀਡੀਓਜ਼ ਤਾਂ ਬਹੁਤ ਮਿਲ ਜਾਣਗੀਆਂ, ਪਰ ਇਹ ਵੀਡੀਓ ਉਹਨਾਂ ਸਭ ਤੋਂ ਅਲੱਗ ਰਹੂਗੀ ਜੀ, ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ PSPCL ਵੱਲੋਂ JE ਦੇ CRA 2 ਫੈਬਰੂਅਰੀ 2024 ਨੂੰ ਰਿਲੀਜ਼ ਕੀਤਾ ਗਿਆ ਸੀ ਤੇ ਹੁਣ ਇੰਨੇ ਲੰਬੇ ਇੰਤਜ਼ਾਰ ਤੋਂ ਬਾਅਦ, ਕਰੀਬ-ਕਰੀਬ 1.5 ਸਾਲ ਤੋਂ ਬਾਅਦ PSPCL paper ਲੈਣ ਜਾ ਰਹੀ ਹੈ। ਇੰਨੇ ਲੰਬੇ ਇੰਤਜ਼ਾਰ ਤੋਂ ਬਾਅਦ ਵੀ ਕਦੇ ਤਾਂ ਵੈਬਸਾਈਟ ਵਿੱਚ ਐਡਮਿਟ ਕਾਰਡ ਨਹੀਂ ਡਾਊਨਲੋਡ ਹੁੰਦੇ, ਕਦੇ PSPCL ਇਹੀ ਭੁੱਲ ਜਾਂਦਾ ਹੈ ਕਿ ਰੋਲ ਨੰਬਰ 16 ਡਿਜਿਟ ਦਾ ਇਸ਼ੂ ਕੀਤਾ ਹੈ ਜਾਂ 15 ਡਿਜਿਟ ਦਾ। ਕਦੇ PSPCL paper ਦੇ ਵਿੱਚ 20 ਨੰਬਰ ਦੀ ਪੰਜਾਬੀ ਹੀ ਪਾਉਣੀ ਭੁੱਲ ਜਾਂਦਾ ਹੈ। ਕਦੇ PSPCL AGS ਵਰਗੀਆਂ ਪੋਸਟਾਂ, ਜਿਨ੍ਹਾਂ ਨੂੰ ਇਹਨਾਂ ਦੇ ਨਾਲ ਹੀ ਫਿਲ ਕਰਵਾਇਆ ਗਿਆ ਸੀ, ਉਹਨਾਂ ਦੀ ਐਗਜ਼ਾਮ ਡੇਟ ਇਸ਼ੂ ਕਰਨਾ ਹੀ ਭੁੱਲ ਜਾਂਦਾ ਹੈ। ਚਲੋ, ਇਹ ਸਭ ਚੀਜ਼ਾਂ ਤਾਂ ਇੱਕ ਟੈਕਨੀਕਲ ਗਲਿਚ ਕਹਿ ਕੇ ਇਗਨੋਰ ਵੀ ਕੀਤੀਆਂ ਜਾ ਸਕਦੀਆਂ ਹਨ, ਪਰ ਹੁਣ ਤਾਂ ਸਭ ਚੀਜ਼ਾਂ ਦੀ ਹੱਦ ਹੀ ਪਾਰ ਕਰ ਦਿੱਤੀ ਹੈ। PSPCL ਨੇ 11, 12, 13 ਜੂਨ 2025 ਨੂੰ ਲਗਾਤਾਰ ਐਗਜ਼ਾਮ ਡੇਟ ਇਸ਼ੂ ਕੀਤੀ ਸੀ। 11 ਜੂਨ 2025 ਨੂੰ PSPCL ASSA ਦਾ ਐਗਜ਼ਾਮ ਦੋ ਸ਼ਿਫਟਾਂ ਦੇ ਵਿੱਚ ਕੰਡਕਟ ਕਰਵਾਇਆ ਜਾਵੇਗਾ। 12 ਜੂਨ 2025 ਨੂੰ ਇਲੈਕਟ੍ਰੀਸ਼ੀਅਨ ਗ੍ਰੇਡ 2 ਦਾ ਦੋ ਸ਼ਿਫਟਾਂ ਦੇ ਵਿੱਚ ਪੇਪਰ ਕੰਡਕਟ ਕਰਵਾਇਆ ਜਾਵੇਗਾ ਤੇ 13 ਜੂਨ 2025 ਨੂੰ ਉਸੇ ਤੋਂ ਅਗਲੇ ਦਿਨ ਜੂਨੀਅਰ ਪਲਾਂਟ ਅਟੈਂਡੈਂਟ ਦਾ ਸਿੰਗਲ ਸ਼ਿਫਟ ਦੇ ਵਿੱਚ ਕੰਡਕਟ ਕਰਵਾਇਆ ਜਾਵੇਗਾ ਤੇ ਈਵਨਿੰਗ ਸ਼ਿਫਟ ਦੇ ਵਿੱਚ ਇੰਟਰਨਲ ਆਡੀਟਰ ਦਾ ਐਗਜ਼ਾਮ ਕੰਡਕਟ ਕਰਵਾਇਆ ਜਾਣਾ ਹੈ। ਤਿੰਨ ਪੇਪਰ ਲਗਾਤਾਰ ਰੱਖ ਦਿੱਤੇ ਗਏ ਹਨ, ਵਿੱਚ ਇੱਕ ਵੀ ਦਿਨ ਦਾ ਗੈਪ ਨਹੀਂ ਰੱਖਿਆ ਗਿਆ। ਚਲੋ, ਇੰਨਾ ਕੁ ਤਾਂ ਠੀਕ ਵੀ ਮੰਨ ਸਕਦੇ ਸੀ, ਪਰ ਹੈਰਾਨ ਕਰਨ ਵਾਲੀ ਗੱਲ, ਐਗਜ਼ਾਮ ਸੈਂਟਰ ਬਹੁਤ ਬਹੁਤ ਦੂਰ ਕਰ ਦਿੱਤੇ ਹਨ। ਆਲਮੋਸਟ 80 ਤੋਂ 90% ਕੈਂਡੀਡੇਟ ਦੇ 300, 200 ਕਿਲੋਮੀਟਰ ਦੇ ਕਰੀਬ ਕਰੀਬ, 200 ਤੋਂ 300 ਕਿਲੋਮੀਟਰ ਦੂਰ ਰੱਖ ਦਿੱਤੇ ਗਏ ਹਨ। ਚਲੋ, ਇਹ ਚੀਜ਼ ਵੀ ਮੰਨ ਲੈਂਦੇ ਹਾਂ ਕਿ ਪੇਪਰ ਵਿੱਚ ਚੀਟਿੰਗ ਚਾਂਸਸ ਨੂੰ ਰੋਕਣ ਲਈ ਜਾਂ ਘੱਟ ਕਰਨ ਲਈ ਐਗਜ਼ਾਮ ਸੈਂਟਰ ਹਰ ਇੱਕ ਦੇ ਰੈਸੀਡੈਂਸ ਤੋਂ ਦੂਰ ਬਣਾਏ ਗਏ ਹਨ। ਪਰ ਕੀ ਗੱਲ, ਕੰਡਕਟਿੰਗ ਏਜੰਸੀ ਕੋਲ ਇੰਨਾ ਵੀ ਟਾਈਮ ਨਹੀਂ ਸੀ ਕਿ ਲਿਸਟ ਪ੍ਰੋਪਰ ਚੈੱਕ ਕਰਕੇ ਸਿਟੀਜ਼ ਅਲਾਟ ਕਰ ਦਿੰਦੇ? ਸ਼ਾਇਦ ਕੋਈ ਵਿਰਲਾ ਹੀ ਹੋਵੇਗਾ ਜਿਹਦਾ ਐਗਜ਼ਾਮ ਸੈਂਟਰ 100 ਕਿਲੋਮੀਟਰ ਦੇ ਰੇਡੀਅਸ ਵਿੱਚ ਆਇਆ ਹੋਵੇ। ਜਿਹੜੇ ਸੰਗਰੂਰ ਦੇ ਕੈਂਡੀਡੇਟ ਹਨ, ਆਲਮੋਸਟ ਸਾਰੇ ਦੇ ਸਾਰੇ ਕੈਂਡੀਡੇਟ ਦਾ ਐਗਜ਼ਾਮ ਸੈਂਟਰ ਚੱਕ ਕੇ 300 ਕਿਲੋਮੀਟਰ ਦੂਰ ਪਠਾਨਕੋਟ ਏਰੀਆ ਵਿੱਚ ਰੱਖ ਦਿੱਤਾ ਗਿਆ ਹੈ।
11 ਜੂਨ 2025 ਨੂੰ ASSA ਦਾ ਪੇਪਰ ਲਿਆ ਜਾਵੇਗਾ। ਹੁਣ ਸੁਭਾਵਿਕ ਜਿਹੀ ਗੱਲ ਹੈ ਕਿ ਕੈਂਡੀਡੇਟ ਨੂੰ ਇੱਕ ਦਿਨ ਪਹਿਲਾਂ ਹੀ ਐਗਜ਼ਾਮ ਸਿਟੀ ਸਟੇ ਕਰਨਾ ਪਵੇਗਾ। ਹੁਣ ਦੋਸਤੋ, ਜੋ ਹੈਰਾਨ ਕਰਨ ਵਾਲੀ ਗੱਲ ਹੈ ਕਿ ਪਹਿਲਾਂ ਇੱਕ ਸੰਗਰੂਰ ਦਾ ਕੈਂਡੀਡੇਟ 300 ਕਿਲੋਮੀਟਰ ਟਰੈਵਲ ਕਰਕੇ ਇੱਕ ਦਿਨ ਪਹਿਲਾਂ ਪਠਾਨਕੋਟ ਸਟੇ ਕਰੇਗਾ। ਜਿਹੜੇ ਕੈਂਡੀਡੇਟ ਦਾ ਐਗਜ਼ਾਮ 11 ਜੂਨ 2025 ਨੂੰ ਪਠਾਨਕੋਟ ਦਾ ਸੈਂਟਰ ਰੱਖਿਆ ਗਿਆ ਹੈ ਤੇ 12 ਜੂਨ 2025 ਨੂੰ ਉਸ ਤੋਂ ਅਗਲੇ ਦਿਨ ਹੀ ਫਤਿਹਗੜ੍ਹ ਸਾਹਿਬ ਰੱਖਿਆ ਗਿਆ ਹੈ, ਤਾਂ ਉਹ ਕੈਂਡੀਡੇਟ 9 ਤੋਂ 12 ਵਜੇ ਤੱਕ ਦਾ ਐਗਜ਼ਾਮ ਹੀ ਦੇਵੇਗਾ ਆਪਣਾ, ਜੇਕਰ ਉਸ ਦੀ ਸ਼ਿਫਟ ਮਾਰਨਿੰਗ ਰੱਖੀ ਗਈ ਹੈ। ਤੇ ਇੰਨੀ ਗਰਮੀ ਵਿੱਚ ਕੈਂਡੀਡੇਟ ਪਹਿਲਾਂ 300 ਕਿਲੋਮੀਟਰ ਪਠਾਨਕੋਟ ਜਾਵੇ, ਫਿਰ ਪੇਪਰ ਦੇ ਕੇ ਰਾਤ ਨੂੰ ਫਤਿਹਗੜ੍ਹ ਸਾਹਿਬ ਆਵੇ, ਸਾਰੀ ਰਾਤ ਟਰੈਵਲ ਕਰਕੇ EG2 ਦਾ ਪੇਪਰ ਦੇਵੇ। ਗੱਲ ਇੱਥੋਂ ਨਹੀਂ ਮੁੱਕਦੀ, ਹਲੇ JPA ਦੇ ਐਗਜ਼ਾਮ ਸਿਟੀ ਵੀ ਹੋਣੀ ਬਾਕੀ ਹੈ। ਹੁਣ ਇਹ ਨਹੀਂ ਪਤਾ ਕਿ 13 ਜੂਨ ਦਾ ਪੇਪਰ ਚੱਕ ਕੇ ਪੰਜਾਬ ਦੇ ਕਿਹੜੇ ਖੂੰਜੇ ਕਰ ਦਿੱਤਾ ਜਾਵੇ। ਏਜੰਸੀ ਕੋਲ ਹਰ ਇੱਕ ਕੈਂਡੀਡੇਟ ਦੀ ਪ੍ਰੋਪਰ ਇਨਫੋਰਮੇਸ਼ਨ ਤਾਂ ਹੁੰਦੀ ਹੀ ਹੈ। ਹੁਣ ਜਿਹੜਾ ਬੇਰੁਜ਼ਗਾਰ ਉਮੀਦਵਾਰ ਹੈ, ਉਸਨੇ ਤਾਂ ਸਾਰੇ ਪੇਪਰ ਹੀ ਫਿਲ ਕੀਤੇ ਹੋਏ ਹਨ। ਸੈਂਟਰ ਇੰਨੇ ਦੂਰ ਦੂਰ ਬਣਾ ਦਿੱਤੇ ਗਏ ਹਨ ਕਿ ਇੱਕ ਕੈਂਡੀਡੇਟ ਨੂੰ ਇੱਕ ਪੇਪਰ ਤੋਂ ਦੂਜੇ ਪੇਪਰ ਦੇਣ ਲਈ 300 ਤੋਂ 400 ਕਿਲੋਮੀਟਰ ਟਰੈਵਲ ਕਰਨਾ ਪਵੇਗਾ। ਪਹਿਲਾਂ PSPCL 2 ਤੋਂ 3 ਸਾਲ ਬਾਅਦ ਤਾਂ ਪੋਸਟ ਕੱਢਦਾ ਹੈ, ਫਿਰ ਜਦ ਪੋਸਟ ਆਉਂਦੀ ਹੈ ਤਾਂ ਫੀਸਾਂ ਇਕੱਠੀਆਂ ਕਰ ਲਿੱਤੀਆਂ ਜਾਂਦੀਆਂ ਹਨ। ਜਨਰਲ ਕੈਂਡੀਡੇਟ ਤੋਂ 1300 ਤੋਂ 1400 ਰੁਪਏ ਸਿੰਗਲ ਪੋਸਟ ਦੇ ਫਿਲ ਕਰਵਾ ਲਿੱਤੇ ਜਾਂਦੇ ਹਨ ਤੇ ਜਿੰਨੀਆਂ ਵੀ ਪੋਸਟਾਂ ਨੇ, ਉਹਨਾਂ ਦੇ ਅਲੱਗ-ਅਲੱਗ ਫਾਰਮ ਫਿਲ ਕਰਵਾਏ ਜਾਂਦੇ ਹਨ, ਤਾਂ ਇੱਕੋ ਕੈਂਡੀਡੇਟ ਤੋਂ ਕਰੀਬ ਤੋਂ ਕਰੀਬ 7 ਤੋਂ 8000 ਰੁਪਇਆ ਜਮ੍ਹਾਂ ਕਰਵਾ ਲਿੱਤਾ ਜਾਂਦਾ ਹੈ। ਪੈਸੇ ਜਮ੍ਹਾਂ ਕਰਵਾਉਣ ਤੋਂ ਬਾਅਦ ਡੇਢ ਡੇਢ ਸਾਲ ਪੇਪਰ ਦੀ ਡੇਟ ਨਹੀਂ ਦਿੱਤੀ ਜਾਂਦੀ। ਫਿਰ 1 ਤੋਂ 2 ਸਾਲ ਬਾਅਦ ਜਦ ਪੇਪਰ ਦੀ ਡੇਟ ਇਸ਼ੂ ਹੁੰਦੀ ਹੈ, ਤਾਂ ਐਗਜ਼ਾਮ ਸੈਂਟਰ ਇੰਨੇ ਦੂਰ ਬਣਾ ਦਿੱਤੇ ਜਾਂਦੇ ਹਨ। ਜੇ ਐਗਜ਼ਾਮ ਸੈਂਟਰ ਹੀ ਇੰਨੇ ਦੂਰ ਕਰਨੇ ਸੀਗੇ ਕਿਸੇ ਨਾ ਕਿਸੇ ਕਾਰਨ ਕਰਕੇ, ਤਾਂ ਘੱਟੋ ਘੱਟ ਹਰ ਇੱਕ ਪੇਪਰ ਦੇ ਵਿੱਚ ਘੱਟ 2 ਦਿਨ ਦਾ ਗੈਪ ਤਾਂ ਰੱਖਿਆ ਜਾਂਦਾ, ਤਾਂ ਜੋ ਇੱਕ ਕੈਂਡੀਡੇਟ ਪ੍ਰੋਪਰ ਮਾਈਂਡ ਦੇ ਵਿੱਚ ਜਾ ਕੇ ਆਪਣਾ ਪੇਪਰ ਦੇ ਸਕੇ। ਹੁਣ ਜਿਹੜੇ ਕੈਂਡੀਡੇਟ ਨੂੰ ਡੇਢ ਡੇਢ ਸਾਲ ਘਰ ਬੈਠ ਕੇ ਤਿਆਰੀ ਕਰਦੇ ਨੂੰ ਹੋ ਗਿਆ ਹੋਵੇ, ਉਸ ਦੀ ਇਸ ਤਰ੍ਹਾਂ ਖੱਜਲ ਖੁਆਰੀ ਕਰਵਾਈ ਜਾਂਦੀ ਹੈ। ਐਗਜ਼ਾਮ ਸੈਂਟਰ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਕਿਸੇ ਦਾ ਕੁਝ ਡਾਟਾ ਹੀ ਨਹੀਂ ਦੇਖਿਆ ਗਿਆ, ਬਸ ਜਿੱਥੇ ਜੀ ਕੀਤਾ ਉੱਥੇ ਹੀ 100-100 ਬੱਚਾ ਭੇਜ ਦਿੱਤਾ। ਚਲੋ, ਹੁਣ ਇਹੀ ਉਮੀਦ ਕਰਦੇ ਹਾਂ ਕਿ ਇੰਨੇ ਲੰਬੇ ਇੰਤਜ਼ਾਰ ਬਾਅਦ ਜਿਹੜੇ ਜਿਹੜੇ ਪੇਪਰ ਹੋਣ ਜਾ ਰਹੇ ਹਨ, ਸਹੀ ਤਰੀਕੇ ਨਾਲ ਕੰਡਕਟ ਕਰਵਾਏ ਜਾਣ ਤੇ ਕੰਡਕਟਿੰਗ ਏਜੰਸੀ ਨੂੰ ਪੇਪਰ ਦਾ ਪੈਟਰਨ ਵੀ ਯਾਦ ਰਹਿ ਜਾਵੇ। ਅੱਜ ਦੀ ਵੀਡੀਓ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਜਲਦੀ ਹੀ ਨਿਊ ਅਪਡੇਟ ਨਾਲ। ਧੰਨਵਾਦ ਜੀ।